ਕੀ ਤੁਸੀਂ ਜਾਣਦੇ ਹੋ ਕਿ ਜਦੋਂ ਗੁਰੂ ਸਾਹਿਬਾਨ ਆਪਸ ਵਿੱਚ ਮਿਲਦੇ ਸੀ ਤਾਂ ਉਹ ਕੀ ਕਹਿ ਕੇ ਇੱਕ ਦੂਜੇ ਨੂੰ ਬੁਲਾਉਂਦੇ ਸੀ? ਜਾਂ ਫਿਰ ਸਤਿ ਸ਼੍ਰੀ ਅਕਾਲ ਸ਼ਬਦ ਕਿਸ ਨੇ ਸਭ ਤੋਂ ਪਹਿਲਾਂ ਉਚਾਰਿਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਇਹ ਸ਼ਬਦ ਕਿੱਥੋਂ ਆਇਆ? ਚਲੋ ਆਪਾਂ ਇਹ ਜਾਣਕਾਰੀ ਸਾਂਝੀ ਕਰਦੇ ਹਾਂ। ਜੇਕਰ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਜਦੋਂ ਗੁਰੂ ਸਾਹਿਬਾਨ ਆਪਸ ਵਿੱਚ ਮਿਲਦੇ ਸੀ ਤਾਂ ਉਹ ਇੱਕ ਦੂਜੇ ਨੂੰ ਸਤ ਕਰਤਾਰ ਕਹਿੰਦੇ ਸੀ। ਉਸ ਸਮੇਂ ਦੇ ਜੋ ਸਿੱਖ ਸੀ, ਉਹ ਵੀ ਇੱਕ ਦੂਜੇ ਨੂੰ ਸਤ ਕਰਤਾਰ ਕਹਿ ਕੇ ਬੁਲਾਉਂਦੇ ਸੀ। ਪਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਸਥਾਪਨਾ ਕੀਤੀ ਤਾਂ ਉਦੋਂ ਉਹਨਾਂ ਨੇ ਹੁਕਮ ਦਿੱਤਾ ਸੀ ਕਿ ਜਦੋਂ ਵੀ ਸਿੱਖ ਆਪਸ ਦੇ ਵਿੱਚ ਮਿਲਣਗੇ ਤਾਂ ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਇਹ ਸ਼ਬਦ ਕਹਿ ਕੇ ਇੱਕ ਦੂਜੇ ਨੂੰ ਸੰਬੋਧਿਤ ਕਰਨਗੇ। ਅਤੇ ਹੌਲੀ ਹੌਲੀ ਆਪਾਂ ਆਮ ਪ੍ਰਚਲਨ ਦੀ ਭਾਸ਼ਾ ਦੇ ਵਿੱਚ ਵੀ ਸਤਿ ਸ਼੍ਰੀ ਅਕਾਲ ਦੀ ਵਰਤੋਂ ਸ਼ੁਰੂ ਕਰ ਦਿੱਤੀ, ਜੋ ਕਿ ਸਤਿ ਸ਼੍ਰੀ ਅਕਾਲ ਦਾ ਜੋ ਸ਼ਬਦ ਹੈ ਉਹ ਇੱਕ ਜੈਕਾਰੇ 'ਚੋਂ ਆਇਆ ਸੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਜੰਗਾਂ ਯੁੱਧਾਂ ਤੇ ਜਾਂਦੇ ਸੀ ਤਾਂ ਉਦੋਂ ਇੱਕ ਜੈਕਾਰਾ ਲਾ ਕੇ ਤੁਰਦੇ ਸੀ ਕਿ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ, ਯਾਨੀ ਕਿ ਜੋ ਅਕਾਲ ਹੈ ਪਰਮਾਤਮਾ ਹੀ ਸੱਚ ਹੈ, ਬਾਕੀ ਸਭ ਕੁਝ ਝੂਠ ਹੈ। ਅਤੇ ਬੋਲੇ ਸੋ ਨਿਹਾਲ, ਜੋ ਇਹ ਸ਼ਬਦ ਬੋਲੇਗਾ ਉਹ ਨਿਹਾਲ ਹੋ ਜਾਵੇਗਾ। ਅਤੇ ਇਸ ਤਰ੍ਹਾਂ ਸਤਿ ਸ਼੍ਰੀ ਅਕਾਲ ਦਾ ਪ੍ਰਚਲਨ ਹੋਇਆ। ਅਤੇ ਅੱਜ ਵੀ ਤੁਸੀਂ ਦੇਖੋਗੇ, ਜਦੋਂ ਇੱਕ ਸੰਪੂਰਨ ਸਿੱਖ ਆਪਸ ਦੇ ਵਿੱਚ ਮਿਲਦੇ ਹਨ, ਇੱਕ ਅੰਮ੍ਰਿਤਧਾਰੀ ਸਿੰਘ ਜਦੋਂ ਆਪਸ ਵਿੱਚ ਮਿਲਦੇ ਹਨ, ਤਾਂ ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਇਹ ਸ਼ਬਦ ਕਹਿ ਕੇ ਇੱਕ ਦੂਜੇ ਨੂੰ ਸੰਬੋਧਿਤ ਕਰਦੇ ਹਨ। ਤਾਂ ਜੇਕਰ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।